ਆ, ਤਾਂ ਅਸੀਂ ਦੋਨਾਂ ਨੇ ਰੈਂਟ ਤੇ ਲੈ ਲਿਆ, ਅਸੀਂ ਦੋਨੋਂ ਇਕੱਠੇ ਰਹਿ ਰਹੇ ਹਾਂ।
ਵਿਦੇਸ਼ ਜਾ ਕੇ ਆਏ ਹੋ, ਉੱਥੇ ਵੀ ਕੰਮ ਕਰਦੇ ਰਹੇ ਹੋ, ਕਿਉਂ ਕਾਰਨ ਕਿਉਂ ਆਣਾ ਪਿਆ ਤੁਹਾਨੂੰ?
ਕੁਛ ਤਾਂ ਜੀ ਘਰ ਦੀਆਂ ਮਜਬੂਰੀਆਂ ਸੀਗੀਆਂ, ਵਾਪਸ ਆਉਣਾ ਪਿਆ। ਦੂਸਰਾ ਇਹ ਸੀਗਾ ਕਿ ਸੈਲਫ ਰਿਸਪੈਕਟ ਜਿਹੜੀ ਹੁੰਦੀ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ, ਉਸ ਨੂੰ ਆਪਣੀ ਨਜ਼ਰ ਵਿੱਚ ਰੱਖਦੇ ਹੋਏ ਤਾਂ ਕਰਕੇ ਵਾਪਸ ਆਏ ਹਾਂ। ਫਸਟ ਆਫ ਕਿ ਮੇਰੇ ਮਦਰ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਸੀਗੇ ਤੇ ਸੈਕੰਡ ਥਿੰਗ ਇਹ ਸੀ ਕਿ ਸੈਲਫ ਰਿਸਪੈਕਟ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਸੀਗੀ। ਪੜ੍ਹੇ ਲਿਖੇ ਤੇ ਉਧਰ ਘੱਟ ਪੜ੍ਹੇ ਲਿਖੇ ਦੋਨਾਂ ਦੀ ਵੈਲਿਊ ਇੱਕ ਬਰਾਬਰ ਹੈ, ਤਾਂ ਕਰਕੇ ਆਪਦੀ ਵੈਲਿਊ ਨੂੰ ਰੱਖਣ ਲਈ ਵਾਪਸ ਆ। ਤਿੰਨ ਬੱਚੇ ਆ, ਤਿੰਨੋਂ ਹੀ ਬਾਹਰ ਚਲੇ ਗਏ ਆ ਤੇ ਮੈਨੂੰ ਕੌਣ ਸੰਭਾਲੂਗਾ? ਇੱਕ ਟਾਈਮ ਇਹੋ ਜਿਹਾ ਵੀ ਆਇਆ ਸੀ ਕਿ ਉਹ ਵਰਿੱਧ ਆਸ਼ਰਮ ਵੀ ਦੇ ਕੇ ਆਏ ਸੀ ਵੀ ਚਲੋ ਜੇ ਕੋਈ ਨਹੀਂ ਆਂਦਾ ਤਾਂ ਮੈਂ ਉੱਥੇ ਚਲੀ ਜਾਊਂਗੀ। ਪਰ ਤੁਸੀਂ ਸਾਰੀ ਆਡੀਅੰਸ ਨੂੰ ਇਦਾਂ ਪਤਾ ਹੀ ਹੈਗਾ ਕਿ ਜਿਹੜਾ ਸਮਾਜ ਹੈ ਉਹਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ, ਉਹਨਾਂ ਦੀ ਸੋਚ ਦੇ ਮੁਤਾਬਿਕ ਆਪਾਂ ਨੂੰ ਰਹਿਣਾ ਪੈਂਦਾ ਹੈ। ਸਮਾਜ ਕੀ ਕਹੂਗਾ, ਕਿਉਂਕਿ ਪੇਰੈਂਟਸ ਦੇ ਨਾਮ ਤੇ ਮਦਰ ਹੀ ਮੇਰੇ ਕੋਲ ਨੇ ਉਹਨਾਂ ਨੂੰ ਸੰਭਾਲਣ ਲਈ, ਤੇ ਉਹ ਐਡਾ ਵੱਡਾ ਸਟੈਪ, ਕਿਉਂਕਿ ਬੱਚਿਆਂ ਦੇ ਹੁੰਦੇ ਜਦੋਂ ਮਾਪਿਓ ਦੇਖ ਲੈਣ ਨਾ ਕਿ ਅਸੀਂ ਵਰਿੱਧ ਆਸ਼ਰਮ 'ਚ ਜਾਣਾ ਹੈ, ਤੇ ਇਹ ਆਪਣੇ ਵਾਸਤੇ ਨਾ ਬਹੁਤ ਜ਼ਿਆਦਾ ਵੱਡੀ ਗੱਲ ਹੋ ਜਾਂਦੀ ਹੈ। ਫਿਲਹਾਲ ਮੈਂ ਸਿਸਟਰ ਜਿਹੜਾ ਉਹਨਾਂ ਨੇ ਕਿ ਰੈਂਟ ਤੇ ਘਰ ਲਿਆ ਹੋਇਆ, ਉਹਨਾਂ ਕੋਲੇ ਰਹਿ ਰਹੀ ਸੀ। ਹੁਣ ਮੇਰੀ ਫਰੈਂਡ ਆ ਗਈ ਆ, ਤਾਂ ਅਸੀਂ ਦੋਨਾਂ ਨੇ ਰੈਂਟ ਤੇ ਲੈ ਲਿਆ, ਅਸੀਂ ਦੋਨੋਂ ਇਕੱਠੇ ਰਹਿ ਰਹੇ ਹਾਂ। ਬਟ ਜਿਹੜੇ ਲੋਕ ਕੈਨੇਡਾ ਵਰਗੇ, ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਕੰਟਰੀਜ਼ ਵਿੱਚ ਜਾਂਦੇ, ਉਹਨਾਂ ਵਾਸਤੇ ਮੈਂ ਇਹੋ ਮੈਸੇਜ ਦੇਣਾ ਚਾਹੂੰਗੀ ਕਿ ਜਿੰਨਾ ਪੈਸਾ ਆਪਾਂ ਉੱਥੇ ਲਗਾ ਕੇ ਜਾਂਦੇ ਆ, ਜੇ ਉਹੀ ਪੈਸਾ ਆਪਾਂ ਇੰਡੀਆ ਵਿੱਚ ਲਗਾਈਏ, ਲੋਕਾਂ ਨੂੰ ਕੀ ਹੁੰਦਾ ਹੈਗਾ ਕਿ ਸੁਸਾਇਟੀ ਸਾਨੂੰ ਕੀ ਕਹੂਗੀ, ਅਸੀਂ ਛੋਟਾ ਕੰਮ ਕਿਉਂ ਕਰੀਏ? ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੈਗਾ, ਹਰੇਕ ਕੰਮ ਕਰੀਏ, ਕਿਉਂਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਤਾਂ ਉਸ ਨੂੰ ਨਜ਼ਰ ਵਿੱਚ ਰੱਖਦੇ ਹੋਏ ਇੱਥੇ ਹੀ ਰਹਿਣਾ ਚਾਹੀਦਾ ਹੈ। ਆਪਾਂ ਕੋਈ ਕੰਮ ਕਰਨਾ ਤਾਂ ਉਹਨੂੰ ਦਲੇਰੀ ਨਾਲ ਹੀ ਕਰਨਾ ਪੈਂਦਾ, ਤੇ ਪਰਮਾਤਮਾ ਨੇ ਇੰਨੀ ਦਲੇਰੀ ਦਿੱਤੀ। ਮੈਂ ਹਮੇਸ਼ਾ ਹੀ ਸੋਚਦੀ ਹੁੰਦੀ ਸੀਗੀ ਕਿ ਸਾਨੂੰ ਕੋਈ ਨਹੀਂ ਹਰਾ ਸਕਦਾ, ਬਸ ਪਰਮਾਤਮਾ ਸਾਡੇ ਨਾਲ ਕੁਛ ਨਾ ਮਾੜਾ ਕਰੇ, ਬੰਦਾ ਕਰਨ ਵਾਲਾ ਕੁਛ ਨਹੀਂ ਹੁੰਦਾ। ਬਾਕੀ ਕਹਿੰਦੇ ਕਿ ਆਪਦੀ ਸੇਫਟੀ ਵਾਸਤੇ ਕੁਛ ਨਾ ਕੁਛ ਰੱਖਣਾ ਚਾਹੀਦਾ। ਸੋ ਸੇਫਟੀ ਆਪਦੇ ਅੰਦਰ ਹੁੰਦੀ ਹੈਗੀ, ਆਪਦੇ ਅੰਦਰ ਦਲੇਰੀ ਹੁੰਦੀ ਹੈ। ਹਮੇਸ਼ਾ ਦਲੇਰੀ ਰੱਖੋ, ਕੋਈ ਕੁਛ ਨਹੀਂ ਕਰ ਸਕਦਾ।
ਸਾਥ ਕਿਵੇਂ ਬਣਿਆ ਤੁਹਾਡੇ ਨਾਲ, ਪਾਰਟਨਰ ਨੇ ਜਾਂ ਤੁਹਾਡੀ ਭੈਣ ਨੇ, ਕੀ?
ਸਾਡਾ ਸਾਥ ਬਣਨ ਦਾ ਇੱਕ ਸਬੱਬ ਸੀ। ਮੈਂ ਆਪਦੇ ਬਾਈ ਪ੍ਰੋਫੈਸ਼ਨ ਵੀ ਦੱਸਦੀ ਹਾਂ, ਮੈਂ ਵੀ ਜਰਨਲਿਜ਼ਮ ਕੀਤੀ ਆ ਤੇ ਮੈਂ ਵੀ ਬਾਈ ਕੰਮ ਦੇ ਲਗਾ ਲਓ ਮੈਂ ਵੀ ਜਰਨਲਿਸਟ ਸੀ। ਸੋ ਸਾਡਾ ਸਾਥ ਇਸ ਤਰ੍ਹਾਂ ਬਣਿਆ ਕਿ ਇਹਨਾਂ ਦੀ ਜ਼ਿੰਦਗੀ 'ਚ ਬਹੁਤ ਵੱਡੀ ਟ੍ਰੈਜੇਡੀ ਹੋਈ, ਸੋ ਉਸ ਇਹਨਾਂ ਦੀ ਖਬਰ ਕਰਨ ਵਾਸਤੇ ਮੈਂ ਇਹਨਾਂ ਨਾਲ ਮਿਲੀ ਸੀ। ਉਸ ਤੋਂ ਲਗਾ ਲਓ ਵੀ ਸਾਡੀ ਦੋਸਤੀ, ਦੋਸਤੀ ਤੋਂ ਪਿਆਰ, ਪਿਆਰ ਤੋਂ ਭੈਣਾਂ ਦਾ ਬਹੁਤ ਵਧੀਆ ਰਿਸ਼ਤਾ ਹੋ ਗਿਆ। ਸੋ ਅੱਜ ਅਸੀਂ ਦੋਨਾਂ ਨੇ ਮਿਲ ਕੇ ਕੰਮ ਸ਼ੁਰੂ ਕੀਤਾ, ਇਹ ਸਾਡੀ ਜਿਹੜੀ ਜ਼ਿੰਦਗੀ ਦਾ ਸਫ਼ਰ ਰਿਹਾ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਦੋਸਤੋ, ਕਹਿੰਦੇ ਨੇ ਵਿਦੇਸ਼ਾਂ ਦੀ ਜ਼ਿੰਦਗੀ ਜਿਹੜੀ ਕਿ ਬੜੀ ਰੰਗੀਲੀ ਹੁੰਦੀ ਹੈ, ਜਿਹੜਾ ਵੀ ਵਿਅਕਤੀ ਜਾਂ ਕੋਈ ਇਨਸਾਨ ਉੱਥੇ ਚਲਾ ਜਾਵੇ ਤਾਂ ਵਾਪਸ ਨਹੀਂ ਆਂਦਾ। ਤਾਂ ਅੱਜ ਤੁਹਾਨੂੰ ਦੋ ਮਹਿਲਾਵਾਂ ਜਿਹੜੀ ਕਿ ਪੰਜਾਬ ਤੋਂ ਵੱਖ-ਵੱਖ ਵਿਦੇਸ਼ਾਂ 'ਚ ਗਈਆਂ ਸੀ, ਉੱਥੇ ਕੰਮ ਕਰਦੇ ਸੀ ਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸੀਗੇ। ਤਾਂ ਅੱਜ ਤੁਸੀਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਬਠਿੰਡਾ ਦਾ। ਪਹਿਲਾਂ ਇਹ ਛੋਟਾ ਜਿਹਾ ਰੈਸਟੋਰੈਂਟ ਖੋਲ੍ਹਿਆ ਹੈਗਾ JNG। ਤੁਸੀਂ ਦੇਖ ਰਹੇ ਹੋ ਤਸਵੀਰਾਂ, ਗੱਲਬਾਤ ਵੀ ਕਰਾਂਗੇ। ਇਹਦੇ ਵਿੱਚ ਜਿਹੜੇ ਕਿ ਆਉਣ ਜਾਣ ਵਾਲੇ ਲੋਕ ਇੱਥੇ ਤੇ ਰੋਟੀ ਦਾ ਪ੍ਰਬੰਧ ਇੱਥੇ ਕੀਤਾ ਜਾਂਦਾ ਹੈ। ਤਾਂ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਡੇਲੀ ਪੋਸਟ ਤੇ ਤੁਹਾਡਾ ਸਵਾਗਤ ਹੈ।
ਜੀ ਬਹੁਤ।
ਮਨ ਚ ਆਇਆ ਤੁਸੀਂ ਇਹ ਕੰਮ ਕਰ ਰਹੇ ਹੋ ਦੋਨੋਂ ਜਣੇ, ਪਹਿਲਾਂ ਤੁਹਾਡਾ ਨਾਮ ਦੱਸੋ ਫਿਰ ਉਹਨਾਂ ਦਾ।
ਜੀ, ਮੇਰਾ ਨਾਮ ਮਨਰਾਜ ਹੈ ਤੇ ਮੇਰੇ ਨਾਲ ਮੇਰੀ ਫਰੈਂਡ ਹੈ ਗੁਰਮੀਤ।
ਤੁਸੀਂ ਇਹ ਕੰਮ ਕੀਤਾ ਹੈ JNG, ਇਹਦਾ ਮੀਨਸ ਕੀ, ਨਾਮ ਕਿਉਂ ਰੱਖਿਆ ਗਿਆ?
ਅਸੀਂ ਦੋਨੋਂ ਫਰੈਂਡਸ ਹਾਂ, ਫਰੈਂਡਸ ਨਾਲੋਂ ਵੱਧ ਭੈਣਾਂ ਹੈਗੀਆਂ। ਤੇ ਜਿਹੜਾ JNG ਹੈ, ਇਹ ਸਾਡੇ ਬੱਚਿਆਂ ਦੇ ਨਾਮ ਤੇ ਜਿਹੜਾ ਨਾਮ ਰੱਖਿਆ ਗਿਆ ਹੈ। ਜੇ ਤੋਂ ਜਸਨਾਜ, ਐਨ ਤੋਂ ਨਾਜ਼ ਤੇ ਜੀ ਤੋਂ ਗਿੰਨੀ। ਜਿਹੜੀਆਂ ਦੋ ਬੇਟੀਆਂ ਨੇ ਜਿਨ੍ਹਾਂ ਦੇ ਨਾਮ ਜੇ ਤੇ ਜੀ ਤੋਂ ਹੈ, ਬੇਟਾ ਮੇਰਾ ਹੈ ਤੇ ਦੋ ਬੇਟੀਆਂ ਜਿਹੜੀਆਂ ਉਹ ਇਹਨਾਂ ਦੀਆਂ।
ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ? ਤੁਸੀਂ ਦੱਸਿਆ ਜਾ ਰਿਹਾ ਵੀ ਵਿਦੇਸ਼ ਜਾ ਕੇ ਆਏ ਹੋ, ਉੱਥੇ ਵੀ ਕੰਮ ਕਰਦੇ ਰਹੇ ਹੋ, ਕਿਉਂ ਕਾਰਨ ਕਿਉਂ ਆਣਾ ਪਿਆ ਤੁਹਾਨੂੰ?
ਕੁਛ ਤਾਂ ਜੀ ਘਰ ਦੀਆਂ ਮਜਬੂਰੀਆਂ ਸੀਗੀਆਂ, ਵਾਪਸ ਆਉਣਾ ਪਿਆ। ਦੂਸਰਾ ਇਹ ਸੀਗਾ ਕਿ ਸੈਲਫ ਰਿਸਪੈਕਟ ਜਿਹੜੀ ਹੁੰਦੀ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ। ਉਸ ਨੂੰ ਆਪਣੀ ਨਜ਼ਰ ਵਿੱਚ ਰੱਖਦੇ ਹੋਏ ਤਾਂ ਕਰਕੇ ਵਾਪਸ ਆਏ ਹਾਂ। ਫਸਟ ਆਫ ਕਿ ਮੇਰੇ ਮਦਰ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਸੀਗੇ ਤੇ ਸੈਕੰਡ ਥਿੰਗ ਇਹ ਸੀ ਕਿ ਸੈਲਫ ਰਿਸਪੈਕਟ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਸੀਗੀ। ਪੜ੍ਹੇ ਲਿਖੇ ਤੇ ਉਧਰ ਘੱਟ ਪੜ੍ਹੇ ਲਿਖੇ ਦੋਨਾਂ ਦੀ ਵੈਲਿਊ ਇੱਕ ਬਰਾਬਰ ਹੈ, ਤਾਂ ਕਰਕੇ ਆਪਦੀ ਵੈਲਿਊ ਨੂੰ ਰੱਖਣ ਲਈ ਵਾਪਸ ਆ ਗਏ।
ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਿੰਨਾ ਟਾਈਮ ਵਿਦੇਸ਼ ਲਾ ਕੇ ਆਏ ਹੋ? ਘਰ ਦੇ ਵਿੱਚ ਕੌਣ-ਕੌਣ ਹੈਗੇ? ਮਾਤਾ ਜੀ ਤੁਹਾਡੇ ਬਿਮਾਰ ਸੀ, ਘਰ ਦੇ ਵਿੱਚ ਤੁਸੀਂ ਇਕੱਲੇ ਹੀ ਹੋ ਸਾਹਮਣੇ?
ਜੀ ਹਾਂ, ਮੇਰੇ ਪੇਰੈਂਟਸ ਵਿੱਚੋਂ ਮੇਰੇ ਮਦਰ ਨੇ। ਮੇਰੇ ਮਦਰ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗੇ ਸੀ, ਤਾਂ ਕਰਕੇ ਉਹਨਾਂ ਦੀ ਦੇਖਭਾਲ ਕਰਨ ਲਈ, ਕਿਉਂਕਿ ਜਿਹੜਾ ਮੇਰਾ ਬ੍ਰਦਰ ਹੈ ਉਹ ਵੀ ਫੋਰਨ ਗਿਆ ਹੋਇਆ ਤੇ ਜਿਹੜੀ ਮੇਰੀ ਸਿਸਟਰ ਹੈ ਉਹ ਵੀ ਫੋਰਨ, ਮਤਲਬ ਮੇਰਾ ਆਣਾ ਹੋਇਆ ਤੇ ਉਹਨਾਂ ਦਾ ਜਾਣਾ ਹੋਇਆ, ਕਿਉਂਕਿ ਮਾਪਿਆਂ ਨੂੰ ਸੰਭਾਲਣ ਵਾਸਤੇ ਕੋਈ ਨਾ ਕੋਈ ਹੋਣਾ ਜ਼ਰੂਰੀ ਹੈ ਤੇ ਮੇਰੇ ਮਦਰ ਨੂੰ ਸੰਭਾਲਣ ਵਾਲਾ ਪਿੱਛੋਂ ਕੋਈ ਵੀ ਨਹੀਂ ਸੀਗਾ। ਤਾਂ ਮੇਰੀ ਸਿਸਟਰ ਨੇ ਕਿਹਾ ਕਿ ਮੈਂ ਵਿਦੇਸ਼ ਜਾਣਾ ਹੈਗਾ, ਤਾਂ ਫਿਰ ਕਿਉਂਕਿ ਇੱਕ ਟਾਈਮ ਇਹ ਜਿਹਾ ਆ ਗਿਆ ਸੀ ਕਿ ਬਹੁਤ ਜ਼ਿਆਦਾ ਬਿਮਾਰ, ਮਤਲਬ ਉਹ ਡਿਪਰੈਸ਼ਨ ਵਿੱਚ ਆ ਗਏ ਸੀਗੇ ਕਿ ਤਿੰਨ ਬੱਚੇ ਆ, ਤਿੰਨੋਂ ਹੀ ਬਾਹਰ ਚਲੇ ਗਏ ਆ ਤੇ ਮੈਨੂੰ ਕੌਣ ਸੰਭਾਲੂਗਾ। ਇੱਕ ਟਾਈਮ ਇਹ ਜਿਹਾ ਵੀ ਆਇਆ ਸੀ ਕਿ ਉਹ ਵਰਿੱਧ ਆਸ਼ਰਮ ਵੀ ਦੇ ਕੇ ਆਏ ਸੀ ਵੀ ਚਲੋ ਜੇ ਕੋਈ ਨਹੀਂ ਆਂਦਾ ਤਾਂ ਮੈਂ ਉੱਥੇ ਚਲੀ ਜਾਊਂਗੀ। ਪਰ ਤੁਸੀਂ ਸਾਰੀ ਆਡੀਅੰਸ ਨੂੰ ਇਦਾਂ ਪਤਾ ਹੀ ਹੈਗਾ ਕਿ ਜਿਹੜਾ ਸਮਾਜ ਹੈ ਉਹਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ, ਉਹਨਾਂ ਦੀ ਸੋਚ ਦੇ ਮੁਤਾਬਿਕ ਆਪਾਂ ਨੂੰ ਰਹਿਣਾ ਪੈਂਦਾ ਹੈ। ਸਮਾਜ ਕੀ ਕਹੂਗਾ, ਕਿਉਂਕਿ ਪੇਰੈਂਟਸ ਦੇ ਨਾਮ ਤੇ ਮਦਰ ਹੀ ਮੇਰੇ ਕੋਲ ਨੇ ਉਹਨਾਂ ਨੂੰ ਸੰਭਾਲਣ ਲਈ, ਤੇ ਉਹ ਐਡਾ ਵੱਡਾ ਸਟੈਪ, ਕਿਉਂਕਿ ਬੱਚਿਆਂ ਦੇ ਹੁੰਦੇ ਜਦੋਂ ਮਾਪਿਓ ਦੇਖ ਲੈਣ ਨਾ ਕਿ ਅਸੀਂ ਵਰਿੱਧ ਆਸ਼ਰਮ 'ਚ ਜਾਣਾ ਹੈ, ਤੇ ਇਹ ਆਪਣੇ ਵਾਸਤੇ ਨਾ ਬਹੁਤ ਜ਼ਿਆਦਾ ਵੱਡੀ ਗੱਲ ਹੋ ਜਾਂਦੀ ਹੈ। ਇਹ ਹੁੰਦਾ ਹੈਗਾ ਕਿ ਆਪਾਂ ਡੁੱਬ ਕੇ ਮਰ ਜਾਈਏ ਜੇ ਆਪਦੇ ਪੇਰੈਂਟਸ ਨੂੰ ਨਹੀਂ ਸੰਭਾਲ ਸਕਦੇ। ਸੋ ਉਹਨਾਂ ਨੂੰ ਸੰਭਾਲਣ ਵਾਸਤੇ ਮੇਰੀ ਸਿਸਟਰ ਦਾ ਬਾਹਰ ਜਾਣਾ ਹੋਇਆ ਤੇ ਮੇਰਾ ਵਾਪਸ ਆਉਣਾ ਹੋਇਆ।
ਮਾਈ ਜੀ, ਕਹਿੰਦੇ ਨੇ ਵਿਦੇਸ਼ ਜਾਣਾ ਸੌਖਾ ਹੈ, ਆਉਣ ਵਾਲੇ ਬਾਹਲੀ ਔਖਾਈ ਹੁੰਦੀ ਹੈ। ਕੀ ਕਾਰਨ? ਤੁਸੀਂ ਕਿੰਨੇ ਟਾਈਮ ਤੋਂ ਜਿਹੜਾ ਕਿ ਮਾਤਾ ਜੀ ਦਾ ਤੁਹਾਨੂੰ ਪਤਾ ਲੱਗਿਆ ਬਿਮਾਰ ਹੈ ਨਾ, ਉਸ ਤੋਂ ਬਾਅਦ ਕਿੰਨਾ ਟਾਈਮ ਤੁਹਾਨੂੰ ਲੱਗਿਆ?
ਮੇਰੇ ਮਦਰ ਜੀ ਲਗਾ ਲਓ ਤੁਸੀਂ ਜਨਵਰੀ ਤੋਂ ਬਿਮਾਰ ਚੱਲਦੇ ਆ ਰਹੇ ਸੀ ਤੇ ਮੈਂ ਵਾਪਸ ਆਈ ਹਾਂ ਜੂਨ ਵਿੱਚ। ਇਹ ਟਾਈਮ ਲਗਾ ਲਓ 5-6 ਮਹੀਨਿਆਂ ਦਾ ਮੇਰੇ ਵਾਸਤੇ ਬਹੁਤ ਜ਼ਿਆਦਾ ਵੱਡਾ ਟਾਈਮ ਸੀ। ਉਸ ਟਾਈਮ ਵਿੱਚ ਮੇਰੇ ਬਹੁਤ ਸਾਰੇ ਫਰੈਂਡਸ ਨੇ ਮੇਰਾ ਸਾਥ ਦਿੱਤਾ, ਪਰ ਕਹਿੰਦੇ ਆ ਨਾ ਕਿ ਜਿੰਨਾ ਚਿਰ ਆਪਦਾ ਬੱਚਾ ਕੋਲੇ ਨਾ ਹੋਵੇ, ਓਨਾ ਚਿਰ ਆਪਾਂ ਪੇਰੈਂਟਸ ਨੂੰ ਇਹ ਹੁੰਦਾ ਕਿ ਨਹੀਂ, ਉਹ ਨਹੀਂ ਸੰਭਾਲ ਸਕਦੇ ਨਾ। ਜਿਵੇਂ ਤੁਸੀਂ ਕਿਹਾ ਕਿ ਮਜਬੂਰੀ, ਵਾਕਈ ਬਹੁਤ ਜ਼ਿਆਦਾ ਵੱਡੀ ਮਜਬੂਰੀ ਸੀ ਤੇ ਇਹ ਗੱਲ ਵੀ ਬਿਲਕੁਲ ਸਹੀ ਹੈ ਕਿ ਵਿਦੇਸ਼ ਜਾਣਾ ਬਹੁਤ ਸੌਖਾ ਹੈ, ਉੱਥੋਂ ਵਾਪਸ ਆਉਣਾ ਬਹੁਤ ਔਖਾ ਹੈ। ਹਰੇਕ ਚੀਜ਼ ਦਾ ਇੱਕ ਪ੍ਰੋਸੀਜਰ ਹੁੰਦਾ ਹੈਗਾ। ਜਦੋਂ ਅਸੀਂ ਵਾਪਸ ਆਉਣਾ ਸੀ ਤਾਂ ਮਲੇਸ਼ੀਆ ਵਿੱਚੋਂ ਜਾਂ ਤਾਂ ਵਰਕ ਪਰਮਿਟ ਤੇ ਅਸੀਂ ਵਾਪਸ ਆ ਸਕਦੇ ਸੀ, ਜਾਂ ਫਿਰ ਜੇ ਉਧਰਲੀ ਸਰਕਾਰ ਸਾਨੂੰ ਪਰਮਿਸ਼ਨ ਦਿੰਦੀ ਕਿ ਤੁਸੀਂ ਚਲੇ ਜਾਓ। ਲੱਕੀਲੀ ਪਾਸ ਖੁੱਲੇ ਹੋਏ ਸੀਗੇ ਤੇ ਪੈਸੇ ਤਾਂ ਲੱਗੇ ਬਟ ਓਨੇ ਨਹੀਂ ਜਿੰਨੇ ਕੁ ਪਰਮਿਟ ਤੇ ਲੱਗਣੇ ਚਾਹੀਦੇ ਆ। ਉਹਨਾਂ ਨੇ ਪਰਮਿਸ਼ਨ ਦਿੱਤੀ, ਪਾਸ ਲਗਵਾਇਆ। ਫਿਰ ਉਸ ਤੋਂ ਬਾਅਦ ਅਸੀਂ ਇਮੀਗ੍ਰੇਸ਼ਨ ਗਏ, ਇਮੀਗ੍ਰੇਸ਼ਨ 'ਚ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਜਾ ਸਕਦੇ ਹੋ ਤੇ 5 ਸਾਲਾਂ ਦਾ ਇਹ ਲਗਾਤਾ, ਉਸ ਮੋਹਰ ਲਗਾਤੀ ਕਿ ਇਹ ਹੁਣ ਅਸੀਂ ਬੈਨ ਆ, 5 ਸਾਲਾਂ ਤੱਕ ਅਸੀਂ ਮਲੇਸ਼ੀਆ ਨਹੀਂ ਜਾ ਸਕਦੇ।
ਹੁਣ ਪਰਿਵਾਰ ਵਿੱਚ ਤੁਸੀਂ ਦੋ ਹੀ ਜਣੇ ਹੋ?
ਜੀ ਹਾਂ।
ਜੇ ਗੱਲ ਕੀਤੀ ਜਾਵੇ, ਤੁਹਾਡਾ ਆਪਦੀ ਰਿਹਾਇਸ਼ ਹੈ ਜਾਂ ਤੁਸੀਂ ਰੈਂਟ ਤੇ ਰਹਿੰਦੇ ਹੋ? ਤੁਹਾਡਾ ਇੱਕ ਬੇਟਾ ਵੀ ਹੈਗਾ।
ਤੇ ਉਹ 10th class ਵਿੱਚ ਹੈ, ਮਦਰ ਹੈਗੇ ਹੈਗੇ ਤੇ ਹੁਣ ਮੇਰੀ ਸਿਸਟਰ ਗਈ ਹੈ, ਭਾਂਜਾ ਮੇਰੇ ਕੋਲੇ ਹੈ। ਸੋ ਇਹਨਾਂ ਦੀ ਜ਼ਿੰਮੇਵਾਰੀ ਮੇਰੇ ਤੇ ਆ। ਤੇ ਘਰ ਦੀ ਗੱਲ ਕਰੀਏ ਤਾਂ ਘਰ ਫਿਲਹਾਲ ਮੈਂ ਸਿਸਟਰ ਜਿਹੜਾ ਉਹਨਾਂ ਨੇ ਕਿ ਰੈਂਟ ਤੇ ਘਰ ਲਿਆ ਹੋਇਆ, ਉਹਨਾਂ ਕੋਲੇ ਰਹਿ ਰਹੀ ਸੀ। ਹੁਣ ਮੇਰੀ ਫਰੈਂਡ ਆ ਗਈ ਆ ਤਾਂ ਅਸੀਂ ਦੋਨਾਂ ਨੇ ਰੈਂਟ ਤੇ ਲੈ ਲਿਆ, ਅਸੀਂ ਦੋਨੋਂ ਇਕੱਠੇ ਰਹਿ ਰਹੇ ਹਾਂ। ਘਰ ਦੇ ਨਾਮ ਤੇ ਮੈਂ ਤੁਹਾਨੂੰ ਘਰ ਵੀ ਦਿਖਾ ਦੂੰਗੀ ਕਿ ਕਿਸ ਤਰ੍ਹਾਂ ਦਾ ਘਰ ਹੈ। ਮੈਂ ਪਹਿਲਾਂ ਵੀ ਇੱਕ ਆਪਣੀ ਆਡੀਅੰਸ ਨੂੰ ਗੁਹਾਰ ਲਾਈ ਸੀ ਕਿ ਮੇਰੇ 'ਚ ਹੁਣ ਪਾਵਰ ਨਹੀਂ ਹੈਗੀ ਕਿ ਮੈਂ ਆਪਣੇ ਘਰ ਦੀ ਛੱਤ ਵੀ ਪਾ ਸਕਾਂ, ਤੇ ਘਰ ਦੀ ਛੱਤ ਵੀ ਨਹੀਂ ਪਈ ਹੋਈ ਤੇ ਘਰ ਜਿਹੜਾ ਹੈ ਬਹੁਤ ਜ਼ਿਆਦਾ ਬੁਰੀ ਹਾਲਤ ਵਿੱਚ ਹੈ। ਉਹਦੇ ਵਾਸਤੇ ਵੀ ਮੈਨੂੰ ਕਾਫੀ ਹੈਲਪ ਦੀ ਵੀ ਜ਼ਰੂਰਤ ਹੈ, ਜਾਂ ਮਿਹਨਤ ਦੀ ਜਾਂ ਹੈਲਪ ਦੀ। ਸੋ ਬਸ ਇਹੀ ਹੈਗਾ ਕਿ ਹੁਣ ਤਾਂ ਜਾਂ ਆਡੀਅੰਸ ਕਰੇ ਜਾਂ ਫਿਰ ਆਪਾਂ ਮਿਹਨਤ ਨਾਲ ਕਰ ਸਕੀਏ।
ਮਾਈ ਜੀ, ਤੁਹਾਡਾ ਜਿਹੜਾ ਖਰਚੇ ਦੀ ਗੱਲ ਕੀਤੀ ਜਾਵੇ, ਤੁਹਾਡੇ ਕੱਲੇ ਤੁਹਾਡੇ ਸਿਰ ਤੇ ਹੈ ਚੱਲਦਾ ਘਰ। ਜੇਕਰ ਮਕਾਨ ਦੀ ਤੁਸੀਂ ਹਾਲਾਤ ਤੁਸੀਂ ਦੱਸ ਰਹੇ ਹੋ ਬਈ ਬਹੁਤ ਹੈ, ਮਾਤਾ ਜੀ ਵੀ ਬਿਮਾਰ ਰਹਿੰਦੇ, ਕਿਸ ਚੀਜ਼ ਦੀ ਬਿਮਾਰੀ ਹੈ ਮਾਤਾ ਜੀ ਨੂੰ?
ਉਹ ਕਾਫੀ ਓਲਡ ਨੇ, ਉਹਨਾਂ ਨੂੰ ਹਾਰਟ ਦੀ ਵੀ ਪ੍ਰੋਬਲਮ ਹੈ, ਹੋਰ ਕਾਫੀ ਮਤਲਬ ਇੱਕ ਉਮਰ ਦੇ ਨਾਲ ਨਾਲ ਛੋਟੀਆਂ-ਛੋਟੀਆਂ ਉਹਨਾਂ ਨੂੰ ਪ੍ਰੋਬਲਮਸ ਹੈਗੀਆਂ। ਮਤਲਬ ਉਹ ਉਹਨਾਂ ਦੇ ਮਨ 'ਚ ਡਰ ਇੱਕ ਤਰ੍ਹਾਂ ਦਾ ਬੈਠ ਗਿਆ ਕਿ ਮੇਰੇ ਕੋਲ ਹੁਣ ਕੋਈ ਵੀ ਨਹੀਂ ਹੈਗਾ, ਮੇਰੇ ਫਾਦਰ ਸਾਹਿਬ ਨਹੀਂ ਹੈਗੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਮੇਰੇ ਬ੍ਰਦਰ ਵੀ ਬਾਹਰ ਗਿਆ ਹੋਇਆ ਨਾ, ਤੇ ਉਹਨਾਂ ਨੂੰ ਛੋਟੀਆਂ-ਛੋਟੀਆਂ ਜਿਹੜੀਆਂ ਬਿਮਾਰੀਆਂ ਨੇ, ਹਾਰਟ ਦੀ ਹੈਗੀ, ਬੀਪੀ ਦੀ ਹੈ, ਸ਼ੂਗਰ ਦੀ ਹੈ, ਸਾਰੀਆਂ ਇਨਕਲੂਡਡ ਬਿਮਾਰੀਆਂ ਜਿਨ੍ਹਾਂ ਕਰਕੇ ਵੀ ਉਹ ਹਮੇਸ਼ਾ ਹੀ ਬਿਮਾਰ ਹੀ ਰਹਿੰਦੇ ਹੈਗੇ।
ਕਿਸ ਤਰ੍ਹਾਂ ਦੇ ਲੋਕ ਇੰਨਾ ਪੈਸਾ ਲਾ ਕੇ ਜਾਂਦੇ ਆ, ਫੇਰ ਵਾਪਸ ਪੰਜਾਬ 'ਚ ਆ ਕੇ ਛੋਟਾ ਮੋਟਾ ਕਾਰੋਬਾਰ ਕਰਦੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਜੇ ਮੇਰੇ ਅਕੋਰਡਿੰਗ ਚੱਲਿਆ ਜਾਵੇ ਤਾਂ ਮੈਂ ਇਹੋ ਹੀ ਗੱਲ ਕਹੂੰਗੀ ਕਿ ਆਪਾਂ ਪੈਸੇ ਲਗਾ ਕੇ ਬਾਹਰ ਜਾਂਦੇ ਆ। ਚਲੋ ਮੈਂ ਤਾਂ ਗਈ ਮਲੇਸ਼ੀਆ ਸੀ, ਲਾ ਲਓ ਲੱਖ ਕੁ ਰੁਪਈਏ ਦਾ ਮੇਰਾ ਖਰਚਾ ਆਇਆ ਸੀ। ਚਲੋ ਉਹ ਮੇਰੇ ਵਾਸਤੇ ਉਹ ਵੀ ਬਹੁਤ ਜ਼ਿਆਦਾ ਵੱਡਾ ਸੀਗਾ। ਬਟ ਜਿਹੜੇ ਲੋਕ ਕੈਨੇਡਾ ਵਰਗੇ, ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਕੰਟਰੀਜ਼ ਵਿੱਚ ਜਾਂਦੇ, ਉਹਨਾਂ ਵਾਸਤੇ ਮੈਂ ਇਹੋ ਮੈਸੇਜ ਦੇਣਾ ਚਾਹੂੰਗੀ ਕਿ ਜਿੰਨਾ ਪੈਸਾ ਆਪਾਂ ਉੱਥੇ ਲਗਾ ਕੇ ਜਾਂਦੇ ਆ, ਜੇ ਉਹੀ ਪੈਸਾ ਆਪਾਂ ਇੰਡੀਆ ਵਿੱਚ ਲਗਾਈਏ, ਲੋਕਾਂ ਨੂੰ ਕੀ ਹੁੰਦਾ ਹੈਗਾ ਕਿ ਸੁਸਾਇਟੀ ਸਾਨੂੰ ਕੀ ਕਹੂਗੀ, ਅਸੀਂ ਛੋਟਾ ਕੰਮ ਕਿਉਂ ਕਰੀਏ? ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੈਗਾ। ਇਨਫੈਕਟ ਛੋਟੇ ਛੋਟੇ ਕੰਮਾਂ ਵਿੱਚ ਹੀ ਬਹੁਤ ਵੱਡੀਆਂ ਕਮਾਈਆਂ ਨੇ। ਸੈਲਫ ਰਿਸਪੈਕਟ ਆਪਣੀ ਇੱਥੇ ਹੈਗੀ। ਜਦੋਂ ਆਪਾਂ ਬਾਹਰ ਚਲੇ ਜਾਂਦੇ ਆ ਤਾਂ ਜਿਹੜੇ ਲੋਕ ਨਹੀਂ ਆਪਣੇ ਬੌਸ ਬਣਨ ਦੇ ਲਾਇਕ ਵੀ ਨਹੀਂ ਹੈਗੇ, ਉਹਨਾਂ ਦੀ ਵੀ ਆਪਾਂ ਨੂੰ ਗੱਲ ਸੁਣਨੀ ਪੈਂਦੀ ਹੈ। ਸੋ ਮੇਰਾ ਮੈਸੇਜ ਸਭ ਨੂੰ ਇਹੀ ਹੋਊਗਾ ਕਿ ਉੱਥੇ ਜਾਣ ਨਾਲੋਂ ਬੈਟਰ ਹੈ ਇੱਕ ਤਾਂ ਆਪਾਂ ਆਪਦੇ ਮਾਪਿਓ ਕੋਲੇ ਰਵਾਂਗੇ। ਰੱਬ ਨਾ ਕਰੇ ਕੱਲ ਨੂੰ ਕੋਈ ਵੀ ਗੱਲ ਹੋ ਜਾਂਦੀ ਹੈ, ਕਿਉਂਕਿ ਜੀਣਾ ਮਰਨਾ ਉਹ ਆਪਣੇ ਹੱਥ ਵਿੱਚ ਨਹੀਂ ਹੈਗਾ, ਤਾਂ ਆਪਾਂ ਐਟ ਏ ਟਾਈਮ ਨਹੀਂ ਆ ਸਕਦੇ। ਤਾਂ ਆਪਾਂ ਨੂੰ ਸਾਰੀ ਉਮਰ ਪਛਤਾਵੇ ਨਾਲੋਂ ਬੈਟਰ ਹੈ ਕਿ ਆਪਾਂ ਇੱਥੇ ਹੀ ਰਹੀਏ, ਹਰੇਕ ਕੰਮ ਕਰੀਏ, ਕਿਉਂਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਤਾਂ ਉਸ ਨੂੰ ਨਜ਼ਰ ਵਿੱਚ ਰੱਖਦੇ ਹੋਏ ਇੱਥੇ ਹੀ ਰਹਿਣਾ ਚਾਹੀਦਾ ਹੈ। ਆਪਾਂ ਕੋਈ ਕੰਮ ਕਰਨਾ ਤਾਂ ਉਹਨੂੰ ਦਲੇਰੀ ਨਾਲ ਹੀ ਕਰਨਾ ਪੈਂਦਾ ਤੇ ਪਰਮਾਤਮਾ ਨੇ ਇੰਨੀ ਦਲੇਰੀ ਦਿੱਤੀ। ਮੈਂ ਹਮੇਸ਼ਾ ਹੀ ਸੋਚਦੀ ਹੁੰਦੀ ਸੀਗੀ ਕਿ ਸਾਨੂੰ ਕੋਈ ਨਹੀਂ ਹਰਾ ਸਕਦਾ, ਬਸ ਪਰਮਾਤਮਾ ਸਾਡੇ ਨਾਲ ਕੁਛ ਨਾ ਮਾੜਾ ਕਰੇ, ਬੰਦਾ ਕਰਨ ਵਾਲਾ ਕੁਛ ਨਹੀਂ ਹੁੰਦਾ। ਬਾਕੀ ਕਹਿੰਦੇ ਕਿ ਆਪਦੀ ਸੇਫਟੀ ਵਾਸਤੇ ਕੁਛ ਨਾ ਕੁਛ ਰੱਖਣਾ ਚਾਹੀਦਾ। ਸੋ ਸੇਫਟੀ ਆਪਦੇ ਅੰਦਰ ਹੁੰਦੀ ਹੈਗੀ, ਆਪਦੇ ਅੰਦਰ ਦਲੇਰੀ ਹੁੰਦੀ ਹੈ। ਹਮੇਸ਼ਾ ਦਲੇਰੀ ਰੱਖੋ, ਕੋਈ ਕੁਛ ਨਹੀਂ ਕਰ ਸਕਦਾ।
ਕੀ ਕੀ ਕੁਛ ਹੈਗਾ ਤੁਹਾਡੇ ਕੋਲੇ, ਜੇ ਖਾਣ ਪੀਣ ਦੀ ਗੱਲ ਕੀਤੀ ਜਾਵੇ, ਚਾਹ ਦੀ ਜਾਂ ਉਸ ਤੋਂ ਇਲਾਵਾ ਕੀ ਕੁਛ ਹੈ?
Breakfast, lunch, dinner, veg, non veg ਸਭ ਕੁਝ ਹੈ।
ਤੁਹਾਡੀ ਗੱਲ, ਲਾਸਟ ਸਵਾਲ ਹੈ ਮੇਰਾ, ਸਾਥ ਕਿਵੇਂ ਬਣਿਆ? ਤੁਹਾਡੇ ਨਾਲ ਪਾਰਟਨਰ ਨੇ ਜਾਂ ਤੁਹਾਡੀ ਭੈਣ ਨੇ, ਕੀ
ਸਾਡਾ ਸਾਥ ਬਣਨ ਦਾ ਇੱਕ ਸਬੱਬ ਸੀ। ਮੈਂ ਆਪਦੇ ਬਾਈ ਪ੍ਰੋਫੈਸ਼ਨ ਵੀ ਦੱਸਦੀ ਹਾਂ, ਮੈਂ ਵੀ ਜਰਨਲਿਜ਼ਮ ਕੀਤੀ ਆ ਤੇ ਮੈਂ ਵੀ ਬਾਈ ਕੰਮ ਦੇ ਲਗਾ ਲਓ ਮੈਂ ਵੀ ਜਰਨਲਿਸਟ ਸੀ। ਸੋ ਸਾਡਾ ਸਾਥ ਇਸ ਤਰ੍ਹਾਂ ਬਣਿਆ ਕਿ ਇਹਨਾਂ ਦੀ ਜ਼ਿੰਦਗੀ 'ਚ ਬਹੁਤ ਵੱਡੀ ਟ੍ਰੈਜੇਡੀ ਹੋਈ, ਸੋ ਉਸ ਇਹਨਾਂ ਦੀ ਖਬਰ ਕਰਨ ਵਾਸਤੇ ਮੈਂ ਇਹਨਾਂ ਨਾਲ ਮਿਲੀ ਸੀ। ਉਸ ਤੋਂ ਲਗਾ ਲਓ ਵੀ ਸਾਡੀ ਦੋਸਤੀ, ਦੋਸਤੀ ਤੋਂ ਪਿਆਰ, ਪਿਆਰ ਤੋਂ ਭੈਣਾਂ ਦਾ ਬਹੁਤ ਵਧੀਆ ਰਿਸ਼ਤਾ ਹੋ ਗਿਆ। ਸੋ ਅੱਜ ਅਸੀਂ ਦੋਨਾਂ ਨੇ ਮਿਲ ਕੇ ਕੰਮ ਸ਼ੁਰੂ ਕੀਤਾ। ਇਹ ਸਾਡੀ ਜਿਹੜੀ ਜ਼ਿੰਦਗੀ ਦਾ ਸਫ਼ਰ ਰਿਹਾ।
ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਤੁਹਾਡਾ ਸਵਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੀਤ ਕੌਰ ਤੇ ਸ਼ੋਰਟ ਨੇਮ ਗਗਨ।
ਗਗਨ ਜੀ, ਤੁਸੀਂ ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ, ਤੇ ਜੇ ਗੱਲ ਕੀਤੀ ਜਾਵੇ ਤੁਹਾਡੀ ਰਿਹਾਇਸ਼ ਆਪਦੀ ਹੈਗੀ?
ਨਹੀਂ ਜੀ, ਮੇਰੀ ਰਿਹਾਇਸ਼ ਆਪਦੀ ਨਹੀਂ ਹੈਗੀ। ਪਹਿਲਾਂ 2 ਸਾਲ ਪਹਿਲਾਂ ਮੇਰੇ ਹਸਬੈਂਡ ਦਾ ਮੇਰੇ ਨਾਲ ਡਿਸਪਿਊਟ ਚੱਲੀ ਜਾਂਦਾ ਸੀਗਾ। ਉਹ ਉਸ ਟਾਈਮ ਤਾਂ ਇਹ ਰਿੜਦੀ ਸੀਗੀ, 1.5 ਸਾਲ ਦੀ ਸੀਗੀ, ਵੱਡੀ ਕੁੜੀ ਆ ਮੇਰੀ 6 ਸਾਲ ਦੀ ਸੀਗੀ। ਹੁਣ ਚਲੋ 7 ਸਾਲ ਦੀ ਹੋ ਗਈ ਗੀ, ਇਹ 3.5 ਸਾਲ ਦੀ ਹੋ ਗਈ। ਤੇ ਉਸ ਤੋਂ ਬਾਅਦ ਮੈਨੂੰ ਘਰ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ, ਚਲੋ ਮੈਂ ਬਹੁਤ ਮਿਹਨਤ ਕੀਤੀ ਗੀ, ਆਪਦੇ ਘਰੇ ਦੁਬਾਰਾ ਗਈ ਗੀ, ਮੈਨੂੰ ਘਰ ਮਿਲ ਗਿਆ। ਫਿਰ ਮੈਂ ਸਾਲ ਘਰੇ ਰਹਿ ਕੇ ਫਿਰ ਮੈਂ ਦੁਬਈ ਚਲੀ ਗਈ ਸੀ ਜੀ। ਹੁਣ ਮੇਰੇ ਕੋਲ ਫਿਲਹਾਲ ਮੈਂ ਦੁਬਈ ਤੋਂ ਵਾਪਸ ਆਈ ਹਾਂ। ਤਾਂ ਮੇਰੇ ਹਸਬੈਂਡ ਨੇ ਫਿਰ ਉਹ ਘਰ ਉਹਨਾਂ ਦੇ ਅੰਡਰ 'ਚ ਹੀ ਹੈ। ਫਿਲਹਾਲ ਇਸ ਟਾਈਮ ਮੇਰੇ ਕੋਲ ਨਾ ਕਿਰਾਏ ਤੇ ਹੈ, ਨਾ ਹੀ ਆਪਦਾ।
ਆਪਦਾ?
ਹਾਂਜੀ, ਆਪਦਾ ਵੀ ਨਹੀਂ ਹੈ।
ਬਈ ਤੁਸੀਂ ਫਰੈਂਡ ਆਪਣੇ ਫਰੈਂਡ ਨਾਲ ਰਹਿ।
ਮੇਰੀ ਫਰੈਂਡ ਹੈ, ਇਹਦੇ ਨਾਲ ਹੀ ਮੈਂ ਰਹਿ ਰਹੀ ਹਾਂ ਇੱਕ ਫਿਲਹਾਲ ਇਸ ਟਾਈਮ।
ਤੁਸੀਂ ਦੁਬਈ ਕਿੰਨਾ ਟਾਈਮ ਲਗਾ ਕੇ ਆਏ ਹੋ? ਜੇ ਗੱਲ ਕੀਤੀ ਜਾਵੇ, ਆਉਣ ਦਾ ਰੀਜ਼ਨ ਕੀ ਬਣਿਆ ਤੁਹਾਡਾ?
ਮੈਂ ਦੁਬਈ 'ਚ 1 ਸਾਲ ਤੇ 2 ਮਹੀਨੇ ਲਾ ਕੇ ਆਈ ਹਾਂ। ਆਉਣ ਦਾ ਰੀਜਨ ਇਹ ਬਣਿਆ ਕਿ ਇੱਕ ਮੇਰੀ ਗੁੜੀਆ ਬਹੁਤ ਛੋਟੀ ਸੀਗੀ ਤੇ ਇੱਕ ਪਿੱਛੋਂ ਪਤਾ ਲੱਗਿਆ ਵੀ ਘਰ ਤੋੜਤਾਗਾ, ਮੇਰੇ ਹਸਬੰਡ ਨੇ ਤਾਲਾ ਤੋੜਤਾਗਾ ਤੇ ਘਰੇ ਚਲਾ ਗਿਆ। ਉਹੀ ਘਰ ਹੈਗਾ ਸੀ, ਮੇਰੇ ਕੋਲ ਹੋਰ ਕੋਈ ਵੀ ਸਾਧਨ ਨਹੀਂਗਾ ਕਮਾਈ ਦਾ। ਤੇ ਚਲੋ ਮੈਂ ਪਹਿਲਾਂ ਵੀ ਢਾਬਾ ਸ਼ੁਰੂ ਕੀਤਾ ਸੀ JNG ਦੇ ਨਾਮ ਤੇ, ਫਿਰ ਮੈਨੂੰ ਲੱਗਿਆ ਵੀ ਮੈਂ ਚਲੋ ਬਾਹਰ ਚਲੀ ਜਾਂਦੀ ਆ। ਮੇਰੇ ਕਿਸੇ ਨੇ ਹੈਲਪ ਕੀਤੀ, ਉਹਦੇ ਰਿਕਾਰਡਿੰਗ ਮੈਂ ਬਾਹਰ ਚਲੀ ਗਈ ਆ ਵਿਜ਼ਿਟ ਵੀਜ਼ੇ ਤੇ, ਉੱਥੇ ਮੇਰਾ ਵੀਜ਼ਾ ਲੱਗ ਗਿਆਗਾ। ਵਾਪਸ ਆਈ ਆ, ਮੈਨੂੰ ਪਤਾ ਲੱਗਿਆ ਵੀ ਉਹਨਾਂ ਨੇ ਤਾਲਾ ਤੋੜ ਕੇ ਘਰੇ ਚਲੇ ਗਏਗੇ। ਮੈਨੂੰ ਐ ਸੀਗਾ ਵੀ ਘਰ ਵੀ ਖੋਹ ਲਿਆ ਉਹਨਾਂ ਨੇ ਤੇ ਮੈਂ ਰਹੂੰਗੀ ਕਿੱਥੇ? ਬਾਕੀ ਮੇਰੀ ਗੁੜੀਆ ਬਹੁਤ ਛੋਟੀ ਸੀ, ਬਿਮਾਰ ਹੋ ਗਈ ਸੀ, ਇਸ ਕਰਕੇ ਮੈਨੂੰ ਵਾਪਸ ਆਉਣਾ ਪਿਆ।
ਗਗਨ ਜੀ, ਜੇ ਗੱਲ ਕੀਤੀ ਜਾਵੇ, ਦੋਨੋਂ ਬੇਟੀਆਂ ਹੈ ਤੁਹਾਡੀ, ਇਹ ਛੋਟੀ ਹੈ, ਇਸ ਤੋਂ ਵੱਡੀ ਹੈਗੀ?
ਜੀ। ਹਾਂਜੀ, ਵੱਡੀ ਹੈ ਜੀ।
ਤੇ ਖਰਚੇ ਦੀ ਗੱਲ ਕੀਤੀ ਜਾਵੇ, ਕਿਵੇਂ ਤੁਸੀਂ ਇਹਨਾਂ ਨੂੰ ਪੜ੍ਹਾਈ ਲਿਖਾਈ ਦਾ ਖਰਚਾ ਅੱਜਕੱਲ ਬਹੁਤ ਜ਼ਿਆਦਾ ਹੈਗਾ।
ਮੈਂ ਪਹਿਲਾਂ ਵੀ ਚਾਹ ਦਾ ਹੀ ਕੰਮ ਸ਼ੁਰੂ ਕੀਤਾ ਸੀਗਾ ਜਦੋਂ ਡਿਸਪਿਊਟ ਸੀਗਾ, ਤੇ ਉਸ ਤੋਂ ਬਾਅਦ ਮੈਂ ਦੁਬਈ ਚਲੀ ਗਈ ਸੀ। ਚਲੋ ਉੱਥੇ ਕਲੀਨਿੰਗ ਕੰਪਨੀ 'ਚ ਮੈਂ ਕੰਮ ਕਰਦੀ ਸੀਗੀ ਤੇ ਮਹੀਨੇ ਦਾ 22-23 ਹਜ਼ਾਰ ਰੁਪਇਆ ਸੈਲਰੀ ਬਣਦੀ ਸੀ, ਜਿਹਦੇ ਕਰਕੇ ਬੱਚਿਆਂ ਦੀ ਫੀਸ ਤੇ ਘਰ ਦਾ ਖਰਚਾ ਚੱਲੀ ਜਾਂਦਾ ਸੀਗਾ। ਤੇ ਵਾਰ-ਵਾਰ ਫਿਰ ਮੰਮੀ ਹੋਰੀ ਕਾਲ ਕਰਦੇ ਸੀ, ਸਾਡੇ ਕੋਲ ਬੱਚੇ ਨਹੀਂ ਸੰਭਾਲੇ ਜਾਂਦੇ, ਆਪਦੇ ਬੱਚੇ ਸੰਭਾਲੋ। ਤੇ ਛੋਟੇ ਸੀਗੇ, ਫਿਰ ਮੈਨੂੰ ਵਾਪਸ ਆਉਣਾ ਪਿਆ ਗਾ। ਫਿਰ ਆ ਕੇ ਮੇਰੇ ਕੋਲ ਕੋਈ ਹੁਣ ਸਾਧਨ ਨਹੀਂ ਸੀਗਾ ਕੰਮ ਦਾ। ਫਿਰ ਮੈਂ ਦੁਬਾਰਾ ਸੋਚਿਆ ਮੈਂ ਦੁਬਾਰਾ ਆਪਦੀ ਪਹਿਲਾਂ ਵਾਲੀ ਜਗ੍ਹਾ ਤੇ ਹੀ ਕੰਮ ਸ਼ੁਰੂ ਕਰਦੀ ਹਾਂ। ਸੋ ਮੈਂ ਦੁਬਾਰਾ ਆਪਦਾ ਜਿੰਨੇ ਕੁ ਮੇਰੇ ਕੋਲ ਜਮ੍ਹਾਂ ਪੂੰਜੀ ਸੀਗੀ, ਉਹ ਲਾ ਕੇ ਮੈਂ ਦੁਬਾਰਾ ਆਪਦਾ ਫਿਰ ਚਾਹ ਦਾ ਕੰਮ ਸਟਾਰਟ। ਹਾਂਜੀ, ਹੁਣ ਮੈਂ ਇਹਨਾਂ ਨੂੰ ਕਿਹਾ ਗਾ, ਇਹ ਵੀ ਮਲੇਸ਼ੀਆ ਗਏ ਹੋਏ ਸੀਗੇ, ਚਲੋ ਗੱਲ ਹੁੰਦੀ ਰਹਿੰਦੀ ਸੀ। ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਦੁਬਾਰਾ ਕੰਮ ਸ਼ੁਰੂ ਕਰਦੇ ਆ ਚਾਹ ਦਾ, ਤੇ ਫਿਰ ਹੁਣ ਅਸੀਂ ਰਲ ਕੇ ਦੁਬਾਰਾ ਜੀ ਕੰਮ ਸ਼ੁਰੂ ਕੀਤਾ ਗਾ।
ਤਾਂ ਬਿਲਕੁਲ ਜੀ, ਤਸਵੀਰਾਂ ਦੇਖ ਰਹੇ ਹੋ, ਇਹ ਜਿਹੜੇ ਕਿ ਦੋ ਮਹਿਲਾਵਾਂ ਵੱਖ-ਵੱਖ ਵਿਦੇਸ਼ਾਂ ਤੋਂ, ਇੱਕ ਮਲੇਸ਼ੀਆ, ਇੱਕ ਦੁਬਈ, ਵੱਖ-ਵੱਖ ਵਿਦੇਸ਼ਾਂ ਤੋਂ ਆ ਕੇ ਜਿਹੜਾ ਕਿ ਪੰਜਾਬ ਵਿੱਚ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇਗੇ। ਇਹ ਹਾਈਵੇ ਨੇ ਜਿਹੜਾ ਕਿ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਸ ਹਾਈਵੇ ਤੇ ਇਹਨਾਂ ਨੇ ਇੱਕ ਛੋਟਾ ਜਿਹਾ ਰੈਸਟੋਰੈਂਟ ਖੋਲ੍ਹਿਆ ਹੈਗਾ, ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹਨਾਂ ਜਿਹੜਾ ਕਿ ਮਹਿਲਾਵਾਂ ਦਾ ਹੈਲਪ ਹੋ ਸਕੇ, ਤਾਂ ਕਿ ਲੋਕਾਂ ਨੂੰ ਇੱਕ ਚੰਗਾ ਮੈਸੇਜ ਆ ਸਕੇ। ਕਿਆ ਵਿਦੇਸ਼ ਜਾ ਕੇ ਆਏ ਹੋ, ਉੱਥੇ ਵੀ ਕੰਮ ਕਰਦੇ ਰਹੇ ਹੋ, ਕਿਉਂ ਕਾਰਨ ਕਿਉਂ ਆਣਾ ਪਿਆ ਤੁਹਾਨੂੰ?
ਕੁਛ ਤਾਂ ਜੀ ਘਰ ਦੀਆਂ ਮਜਬੂਰੀਆਂ ਸੀਗੀਆਂ, ਵਾਪਸ ਆਉਣਾ ਪਿਆ। ਦੂਸਰਾ ਇਹ ਸੀਗਾ ਕਿ ਸੈਲਫ ਰਿਸਪੈਕਟ ਜਿਹੜੀ ਹੁੰਦੀ।